ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਅੰਬੇਦਕਰ ਨਗਰ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਸਿੱਖਿਆ ਕ੍ਰਾਂਤੀ ਦੇ ਤਹਿਤ ਨਵੇਂ ਬਣੇ ਕਲਾਸਰੂਮ ਦਾ ਉਦਘਾਟਨ ਕੀਤਾ ਗਿਆ। ਉਹਨਾਂ ਕਿਹਾ ਕਿ ਲਗਭਗ 11 ਲੱਖ ਦੀ ਲਾਗਤ ਨਾਲ ਕਲਾਸਰੂਮ ਤਿਆਰ ਕੀਤਾ ਗਿਆ, ਜਿਸ ਵਿੱਚ ਸਮਾਰਟ ਕਲਾਸ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਹੁਣ ਸਰਕਾਰੀ ਸਕੂਲ ਨਿੱਜੀ ਸਕੂਲਾਂ ਤੋਂ ਵਧੀਆ ਬਣ ਚੁੱਕੇ ਨੇ ਅਤੇ ਲੋਕ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਦਾ ਦਾਖਲਾ ਵੀ ਕਰਵਾ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕੀਤੇ ਜਾ ਰਹੇ ਨੇ ਅਤੇ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਆ ਰਹੀ ਹੈ। ਆਤਮਨਗਰ ਤੋਂ ਅਮਨਦੀਪ ਸਿੰਘ ਰਾਮਗੜ੍ਹ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੰਬੇਦਕਰ ਨਗਰ, ਜਿਹੜਾ ਕਿ ਬਹੁਤ ਹੀ ਗਰੀਬ ਏਰੀਆ ਕਿਹਾ ਜਾਂਦਾ, ਉਹਦੇ ਵਿੱਚ ਅੱਜ ਸਕੂਲ ਦੇ ਵਿੱਚ ਬੱਚਿਆਂ ਦੇ ਬੈਠਣ ਲਈ ਕਮਰਿਆਂ ਦੀ ਘਾਟ ਸੀ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦੇ ਉੱਦਮ ਸਦਕਾ ਇਹਦੇ ਲਈ ਇੱਕ ਵੱਡਾ ਕਲਾਸਰੂਮ ਬਣਾਇਆ, ਜਿਹਦੇ ਵਿੱਚ ਨਵੇਂ ਸਿਰੇ ਤੋਂ ਜਿਹੜੀ ਹੈ ਸਾਰੀ ਉਸਾਰੀ ਕੀਤੀ ਗਈ ਹੈ। ਲਗਭਗ 11 ਲੱਖ ਰੁਪਏ ਦੇ ਕਰੀਬ ਜਿਹੜੀ ਹੈ ਗ੍ਰਾਂਟ ਸਕੂਲ ਦੀ ਡਿਵੈਲਪਮੈਂਟ ਵਾਸਤੇ, ਜਿਹਦੇ ਵਿੱਚ ਮਾਡਰਨ ਕਲਾਸਰੂਮ ਹੈ ਤੇ ਹੋਰ ਜਿਹੜੇ ਵੀ ਕੰਮ ਹੋਣੇ ਸੀ ਉਹ ਨੇਪਰੇ ਚੜ੍ਹੇ ਨੇ। ਮੈਂ ਧੰਨਵਾਦ ਕਰਦਾ ਬਾਬਾ ਦੀਪ ਸਿੰਘ ਮਹਾਰਾਜ ਦਾ, ਜਿਹੜਾ ਕਿ ਅਲੱਗ-ਅਲੱਗ ਸਮੇਂ ਤੇ ਅਜਿਹੀਆਂ ਸੇਵਾਵਾਂ ਦਾਸ ਤੋਂ ਤੇ ਸਾਡੀ ਆਮ ਆਦਮੀ ਪਾਰਟੀ ਤੋਂ ਲੈਂਦਾ ਰਿਹਾ।
ਵਿਕਾਸ ਦੇ ਕੰਮ ਹੋ ਚੁੱਕੇ ਆ, ਹੋਰ ਨਵੇਂ ਰਹਿ ਗਏ ਆ?
ਦੇਖੋ, ਜਦੋਂ 2022 ਚ ਲੋਕਾਂ ਨਾਲ ਸੜਕਾਂ ਤੇ ਨਿਕਲ ਕੇ ਵਾਅਦੇ ਕਰੇ ਸੀ ਵੀ ਤੁਹਾਨੂੰ ਰਹਿਣ ਸਹਿਣ ਲਈ ਸਾਫ਼ ਸੁਥਰਾ ਚੁਗਿਰਦਾ, ਹੈਲਥ ਤੇ ਐਜੂਕੇਸ਼ਨ ਨੂੰ ਨੰਬਰ 1 ਦਾ ਬਣਾਵਾਂਗੇ ਪੰਜਾਬ ਚੋਂ, ਉਸੇ ਲੜੀ ਤਹਿਤ ਵੱਖ-ਵੱਖ ਏਰੀਆ ਵਿੱਚ ਜਿਹੜੇ ਵਿਕਾਸ ਦੇ, ਸਕੂਲਾਂ ਦੇ ਪੱਧਰ ਉੱਚਾ ਚੱਕਣ ਦੇ ਤੇ ਸਿਹਤ ਸੇਵਾਵਾਂ ਪ੍ਰੋਵਾਈਡ ਕਰਾਉਣ ਲਈ ਪਹਿਲੇ ਦਿਨ ਤੋਂ ਯਤਨਸ਼ੀਲ ਹਾਂ। ਉਹ ਇਹ ਯਤਨ ਜਿਹੜੇ ਉਦੋਂ ਤੱਕ ਚੱਲਦੇ ਰਹਿਣਗੇ ਜਦੋਂ ਪੰਜਾਬ ਦੇ ਵਿੱਚ ਇਹਨਾਂ ਦੇ ਵਿੱਚ ਬਿਲਕੁਲ ਤਬਦੀਲੀ ਨਜ਼ਰ ਨਹੀਂ ਆਉਂਦੀ।
ਬਾਬਾ ਸਾਹਿਬ ਦੇ ਨਾਂ ਤੇ ਬਣਿਆ ਹੋਇਆ ਜੀ ਸਕੂਲ ਇਹ?
ਹਾਂਜੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਇਹ ਸਕੂਲ ਹੈ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ। ਅੱਜ ਆਪਾਂ ਇੱਕ ਛੱਤ ਥੱਲੇ ਸਾਰੇ ਧਰਮਾਂ ਦੇ ਲੋਕ, ਸਾਰੀਆਂ ਜਾਤੀਆਂ ਦੇ ਲੋਕ ਜੇ ਖੜ੍ਹੇ ਆ, ਇਹ ਬਾਬਾ ਸਾਹਿਬ ਦੀ ਦੇਣ ਹੈ ਜੀ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਅੱਜ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਇਸ ਕਮਰੇ ਦਾ ਉਦਘਾਟਨ ਕੀਤਾ ਗਿਆ ਹੈ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਗ੍ਰਾਂਟ ਆਈ ਸੀ, ਉਹਦੇ ਨਾਲ ਅਸੀਂ ਬਿਲਕੁਲ ਨਵੀਂ ਉਸਾਰੀ ਕੀਤੀ ਇਸ ਕਮਰੇ ਦੀ, ਜੋ ਕਿ ਬੱਚਿਆਂ ਨੂੰ ਬੈਠਣ ਲਈ ਬੜਾ ਵਧੀਆ ਮਾਹੌਲ ਮਿਲੇਗਾ। ਤੁਸੀਂ ਦੇਖ ਹੀ ਰਹੇ ਹੋ ਇਹ ਕਮਰਾ ਸਾਰਾ ਪੈਨਲ, ਕਿ ਬੱਚਿਆਂ ਨੂੰ ਨਵੀਂ ਐਜੂਕੇਸ਼ਨ ਨਾਲ ਜੋੜਨ ਲਈ ਸਭ ਕੁਝ ਉਹਨਾਂ ਨੇ ਪ੍ਰੋਵਾਈਡ ਕੀਤਾ ਆ।
ਪਿਛਲੇ ਸਾਲ ਨਾਲੋਂ ਕਿੰਨੀਆਂ ਕੁ ਐਡਮਿਸ਼ਨਾਂ ਵੱਧ ਗਈਆਂ ਨੇ, ਮਤਲਬ ਨਵੇਂ ਜਿਹੜੇ ਮਾਡਲ?
ਵਧਾਉਂਦੇ ਪਏ।
ਸਰਕਾਰੀ ਸਕੂਲਾਂ 'ਚ ਨਾ ਪਹਿਲੇ ਲੋਕਾਂ ਦਾ ਰੁਝਾਨ ਇਹ ਸੀ ਕਿ ਇਹ ਸਕੂਲ ਵਧੀਆ ਨਹੀਂ ਹੈਗੇ, ਪਰ ਜਿਵੇਂ ਜਿਵੇਂ ਇਹਨਾਂ 'ਚ ਡਿਵੈਲਪਮੈਂਟ ਹੋ ਰਹੀ ਹੈ ਨਾ, ਲੋਕਾਂ ਦਾ ਰੁਝਾਨ ਇਹ ਸੋਚ ਕੇ ਵੱਧ ਰਿਹਾ ਕਿ ਇੱਥੇ ਇੱਕ ਪੈਸਾ ਵੀ ਫੀਸ ਨਹੀਂ, ਯੂਨੀਫਾਰਮ ਮਿਲਦੀ ਹੈ, ਬੁੱਕਸ ਮਿਲਦੀਆਂ ਨੇ, ਦੁਪਹਿਰ ਦਾ ਖਾਣਾ ਮਿਲਦਾ ਹੈ, ਈਵਨ ਕਿ 1 ਰੁਪਈਆ ਫੀਸ ਵੀ ਨਹੀਂ, ਜਿੱਥੇ ਕਿ ਬਾਕੀ ਸਕੂਲਾਂ 'ਚ 4-5 ਹਜ਼ਾਰ ਰੁਪਈਆ ਫੀਸ ਦਿੱਤੀ ਜਾਂਦੀ ਹੈ ਪਰ ਮੰਥ, ਵੈਨ ਚਾਰਜਿਸ ਦਿੱਤੇ ਜਾਂਦੇ ਨੇ ਔਰ ਬੱਚਿਆਂ ਨੂੰ ਟਿਊਸ਼ਨ ਤੇ ਅਲੱਗ ਲਗਾਇਆ ਜਾਂਦਾ, ਆਪ ਪੜ੍ਹਾਇਆ ਜਾਂਦਾ ਹੈ। ਇੱਥੇ ਮੇਰਾ ਮਿਹਨਤੀ ਸਟਾਫ ਹੈ ਜੋ ਬੱਚਿਆਂ ਨੂੰ ਬਹੁਤ ਮਿਹਨਤ ਕਰਵਾ ਰਿਹਾ ਹੈ।
ਵਾਰਡ ਨੰਬਰ 51 ਮੋਂਟੀ ਸਚਦੇਵਾ ਜੀ, ਉਹਨਾਂ ਦੇ ਵਾਰਡ ਵਿੱਚ ਅੱਜ ਇੱਕ ਰੂਮ ਦਾ ਉਦਘਾਟਨ ਕੀਤਾ ਗਿਆ, ਜਿਹੜੇ ਬਹੁਤ ਹੀ ਸਤਿਕਾਰਯੋਗ ਹਲਕਾ ਆਤਮਨਗਰ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ 9,55,000 ਦੀ ਗ੍ਰਾਂਟ ਨਾਲ ਇੱਕ ਰੂਮ ਬਣਾਇਆ, 1 ਲੱਖ ਦੀ ਲਾਗਤ ਨਾਲ ਟਾਇਲਟਸ ਬਣਾਏ ਆ। ਅੱਜ ਗੌਰਮੈਂਟ ਜਿਹੜੇ ਸਕੂਲ ਆ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸੀਐਮ ਸਾਹਿਬ ਜੀ ਵੱਲੋਂ ਸਰਕਾਰੀ ਸਕੂਲਾਂ 'ਚ ਡਿਜੀਟਲ ਪੜ੍ਹਾਈ ਹੋ ਰਹੀ ਆ, ਡਿਜੀਟਲ ਬੋਰਡ ਲੱਗੇ ਨੇ। ਅੱਜ ਮਹਿਸੂਸ ਹੁੰਦਾ ਜਿੱਦਾਂ ਕਨਵੈਂਟ ਸਕੂਲ ਹੈ, ਇੱਦਾਂ ਸਾਡੇ ਸਰਕਾਰੀ ਸਕੂਲ ਨੇ। ਤੇ ਆਸ ਕਰਦੇ ਹਾਂ ਜਿਹੜੀ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਐਜੂਕੇਸ਼ਨ ਲੈ ਕੇ ਚਿੰਤਿਤ ਆ ਤੇ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜੇ ਸਰਕਾਰੀ ਸਕੂਲਾਂ ਨੂੰ ਕਨਵੈਂਟ ਵਿੱਚ ਤਬਦੀਲ ਕਰ ਰਹੇ ਆ। ਚਾਹੇ ਉਹ ਕਿਸੇ ਵੀ ਜ਼ਿਲ੍ਹੇ ਦੀ ਗੱਲ ਕਰੀਏ, ਸਿੱਖਿਆ ਕ੍ਰਾਂਤੀ ਜਿਹੜਾ ਅਭਿਆਨ ਚਲਾਇਆ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਮਾਨਯੋਗ ਮੁੱਖ ਮੰਤਰੀ ਤੇ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਲੁਧਿਆਣੇ ਸ਼ਹਿਰ ਵਿੱਚ, ਹਲਕਾ ਆਤਮ ਨਗਰ ਵਿੱਚ ਹਰੇਕ ਸਰਕਾਰੀ ਸਕੂਲਾਂ 'ਚ ਉਪਰਾਲੇ ਕੀਤੇ ਜਾ ਰਹੇ ਆ, ਗ੍ਰਾਂਟਾਂ ਦਿੱਤੀ ਜਾ ਰਹੀ ਹੈ, ਜਿਹਦੇ ਨਾਲ ਬੱਚਿਆਂ ਦਾ ਭਵਿੱਖ ਬਣ ਸਕੇ ਤੇ ਬੱਚਿਆਂ ਦੇ ਜੀਵਨ 'ਤੇ ਸੁਧਾਰ ਆਵੇ। ਜਿੱਥੇ ਅੱਜ ਸਿੱਖਿਆ ਦੀ ਗੱਲ ਕਰ ਰਹੇ ਆ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਨਸ਼ੇ ਦੇ ਖਿਲਾਫ ਵੀ ਆਵਾਜ਼ ਚੱਕ ਰਹੇ ਆ, ਜਿਹਦੇ ਵਿੱਚ ਲੋਕ, ਸਾਰੇ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ। ਧੰਨਵਾਦ ਕਰਦੇ ਆ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਦਾ। ਧੰਨਵਾਦ।